ਗਰਜੀਤ ਸਿੰਘ ਗੱਲ ਤੇ ਕਿਹੜਾ ਅਹੁਦਾ ਤੁਹਾਡੇ ਗੁਲਾਮਾਂ ਨੇ ਮੈਂ ਹੀ ਬਲਾਕ ਪ੍ਰਧਾਨ ਤੇ ਆ ਮਹੀ ਵਾਲੇ ਮੈਨੂੰ ਪਾਰਟੀ ਨੇ ਹਫਤਾ ਪਹਿਲਾਂ ਦੂਜੀ ਵਾਰ ਲਾਇਆ ਪਹਿਲਾਂ ਵੀ ਮੈਂ ਬਲਾਕ ਪ੍ਰਧਾਨ ਸੀ ਹੁਣ ਦੂਜੀ ਵਾਰ ਮੈਨੂੰ ਫੇਸੇਵਾ ਦਿੱਤੀ ਹੈ ਜੀ ਹੁਣ ਪਰਪਸ ਕੀ ਹੈ ਤੁਹਾਡਾ ਪ੍ਰੈਸ ਕਾਨਫਰੰਸ ਕਰਨ ਦਾ ਪ੍ਰੈਸ ਕਾਨਫਰੰਸ ਦਾ ਕਰਨਾ ਜੀ ਪਰਪਰ ਹੈ ਜੀ ਮੈਨੂੰ ਇਹਨਾਂ ਨੇ ਇੱਕ ਲੈਟਰ ਜਾਰੀ ਕਰਤਾ ਵੀ ਪਾਰਟੀ ਜੋ ਅਨੁਸ਼ਾਸਨ ਭੰਗ ਕਰਦਾ ਵੀ ਕੱਢ ਦਿੱਤਾ ਤੇ ਉਹਦਾ ਮੈਨੂੰ ਇਹਨਾਂ ਨੇ ਕੋਈ ਕਾਰਨ ਦੱਸੋ ਨੋਟਿਸ ਨਹੀਂ ਦਿੱਤਾ ਇਹ ਮਾਸਟਰ ਅਵਤਾਰ ਸਿੰਘ ਜੀ ਨੇ ਕੱਢਿਆ ਉਹਨਾਂ ਕੋਈ ਅਧਿਕਾਰ ਨਹੀਂ ਕੱਢਣ ਦਾ ਮੈਨੂੰ ਪਾਰਟੀ ਵੀ ਨੋਟਿਸ ਕੱਢ ਦੀ ਮੈਂ ਉਹਦਾ ਸਪਸ਼ਟੀਕਰਨ ਦਿੰਦਾ ਠੀਕ ਕਿਹੜਾ ਉਹਦਾ ਉਹਨਾਂ ਕੋਲ ਜਿਨ੍ਹਾਂ ਨੇ ਲੈਟਰ ਜਾਰੀ ਕੀਤਾ ਸੀ ਉਹ ਰੇਸ ਗਠਨਾਂ ਚਾਰਜ ਨੇ ਜੀ ਤੇ ਉਹ ਤੁਹਾਨੂੰ ਕੱਢ ਸਕਦੇ ਨਹੀਂ ਨਹੀਂ ਜੀ ਕੱਢੇ ਮੈਨੂੰ ਪਾਰਟੀ ਜ਼ਿਲ੍ਹਾ ਪ੍ਰਧਾਨ ਕੱਢੇ ਜੀ ਪਾਰਟੀ ਪ੍ਰਧਾਨ ਕੱਢੇ ਜਿੱਥੋਂ ਮੈਨੂੰ ਲੈਟਰ ਜਾਰੀ ਹੋਇਆ ਬਲਾਕ ਪ੍ਰਧਾਨ ਦਾ ਉਹ ਕਿਹੜਾ ਮੈਨੂੰ ਅਵਤਾਰ ਸਿੰਘ ਵੱਲੋਂ ਜਾਰੀ ਹੋਇਆ ਸੀ ਲੈਟਰ ਬਲਾਕ ਪ੍ਰਧਾਨ ਦਾ ਜਿੱਥੇ ਤੱਕ ਉਹ ਲੈਟਰ ਬਾਰੇ ਪਤਾ ਲੱਗਿਆ ਉਹਦੇ ਚ ਇਹ ਲਿਖਿਆ ਵੀ ਅਨੁਸ਼ਾਸਨ ਭੰਗ ਕੀਤਾ ਕਿਹੜਾ ਅਨੁਸ਼ਾਸਨ ਭੰਗ ਦੀ ਜੀ ਮੈਂ ਤੁਹਾਨੂੰ ਦੱਸ ਦੇਣਾ ਇੱਕ ਸਾਡੇ ਲਖਮਣ ਸਿੰਘ ਗਰੇਵਾਲ ਸੀਨੀਅਰ ਅਫਗੁੰਦ ਦੀ ਬਨਾਵਾਂ ਦੀ ਪਾਰਟੀ ਦੇ ਟਕਸਾਲੀ ਅਫਗੂ ਉਹਨਾਂ ਦੀ ਮੈਸੇਜ ਦਾ ਸਟੰਟ ਪਏ ਨੇ ਜੀ ਉਹਨਾਂ ਦੇ ਚਾਰ ਸਟੰਟ ਪਏ ਨੇ ਮੈਨੂੰ ਪਤਾ ਲੱਗਿਆ ਜੀ ਮੈਂ ਉਹਨਾਂ ਦੀ ਖਬਰ ਲੈਣ ਚਲੇ ਗਿਆ ਖਬਰ ਲੈ ਗਈ ਉੱਥੇ ਇੱਕ ਅਸੀਂ ਯਾਦਗਾਰੀ ਫੋਟੋ ਖਿੱਚ ਲਈ ਉਹ ਫੋਟੋ ਦਾ ਇਸ਼ੂ ਬਣਾ ਕੇ ਉਹਨਾਂ ਨੂੰ ਮੈਨੂੰ ਜੀ ਕਾਰਨ ਦੱਸੋ ਨੋਟਿਸ ਕਰਕੇ ਜੀ ਨਾਉ ਕਰਨ ਦੱਸੋ ਨੋਟਿਸ ਕੱਢਿਆ ਨਹੀਂ ਮੌਤਲ ਦਾ ਨੋਟਿਸ ਕੱਢਤਾ ਜੀ ਕੀ ਸਮੇਂ ਤੁਸੀਂ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਮੈਂ ਉਹਦੇ ਬਾਰੇ ਚਾਹਣਾ ਜਣਾ ਜੀ ਵੀ ਜੇ ਇੱਕ ਕਿਸੇ ਨਾ ਆਪਣੇ ਪਰਿਵਾਰਕ ਸਾਂਝ ਆ ਆਪਾਂ ਚਾਹੇ ਕਾਲੀਆਂ ਜਾਂ ਚਾਹੇ ਕਾਂਗਰਸੀਆਂ ਚਾਹੇ ਆਮ ਆਪਾਂ ਕਿਸੇ ਦੀ ਪਰਿਵਾਰਕ ਸਾਂਝ ਖਬਰ ਵੀ ਨਹੀਂ ਲੈ ਸਕਦੇ ਤੇ ਕਦੋਂ ਤੋਂ ਜੁੜੇ ਹੋਏ ਤੁਸੀਂ ਪਾਰਟੀ ਬਾਈ ਜੀ 2012 ਤੋਂ ਪਾਰਟੀ ਨਾਲ ਜੁੜਿਆ ਹਾਂ ਜੀ ਤੇ ਫਿਰ ਹੁਣ 12 ਤੋਂ ਬਾਅਦ 12 ਚ ਵੀ ਅਸੀਂ ਭਗਵੰਤ ਮਾਨ ਦੀ ਮਦਦ ਕੀਤੀ ਜੀ ਪੀਪੀ ਜਦੋਂ ਖੜਿਆ ਸੀ ਉਦੋਂ ਫਿਰ 2014 ਦੀਆਂ ਵੋਟਾਂ ਆਈਆਂ ਖਾਲਸਾ ਜੀ ਐਮਪੀ ਬਣੇ ਜਦੋਂ 2017 ਜੇ ਅਸੀਂ ਅਨਿਲਧਤ ਫੱਲੀ ਨਾਲ 19 ਦੇ ਵਿੱਚ ਫਿਰ ਬਣੀਦੂਲੋਂ ਨਾਲ ਜੀ ਐਮਪੀ ਦੀਆਂ ਵੋਟਾਂ ਜੇ ਫਿਰ 2022 ਚ ਅਸੀਂ ਫੇਰ ਸੌਂਦਣਾ ਜੀ ਟਕਸਾਲੀ ਵਰਕਰਾਂ ਜੀ ਅਸੀਂ ਆਮ ਆਦਮੀ ਪਾਰਟੀ ਦੇ ਤੇ ਤੁਸੀਂ ਸਰ ਆਪਣੇ ਕਿਸੇ ਸੀਨੀਅਰ ਆਗੂ ਨਾਲ ਇਸ ਬਾਰੇ ਡਿਸਕਸ ਨਹੀਂ ਕੀਤਾ ਕਿ ਇੱਦਾਂ ਕਿਵੇਂ ਮੈਨੂੰ ਨੋਟਿਸ ਜਾਰੀ ਕਰ ਸਕਦੇ ਹੋ ਹਲੇ ਜੀ ਮੈਂ ਕਿਸੇ ਸੀਨੀਅਰ ਨਾਲ ਨਹੀਂ ਕੀਤਾ ਜੀ ਮੈਨੂੰ ਇਹਨਾਂ ਦੇ OSD ਦਾ ਫੋਨ ਆਇਆ ਜੀ ਵੀ ਹਲੇ ਕਿਤੇ ਨਾ ਜਾ ਤੈਨੂੰ ਅਸੀਂ ਮਿਲਦੇ ਆ ਦੋ ਦਿਨ ਬਾਅਦ ਵੀ ਅਸੀਂ ਕਿਤੇ ਬਾਹਰ ਗਏ ਹੋਏ ਆ ਕਿਹਨਾਂ ਦੇ ਉਸ ਸੀ ਸੌਂਦ ਸਾਹ ਦਾ ਜੀ ਮੰਤਰੀ ਦੇ ਫਿਰ ਮੈਨੂੰ ਪਾਰਟੀ ਦੇ ਦੋ ਤਿੰਨ ਹੋਰ ਆ ਉਹਦੇ ਤਰ੍ਹਾਂ ਦੇ ਵੀ ਫੋਨ ਆਏ ਨੇ ਵੀ ਤੈਨੂੰ ਮਿਲਣਾ ਕਿੱਥੇ ਆ ਅਸੀਂ ਤੈਨੂੰ ਮਿਲਣਾ ਕੀ ਹੋਰ ਪਾਰਟੀਆਂ ਵੱਲ ਜਾਣ ਦਾ ਕੋਈ ਬਿਕਲ ਕੋਈ ਵਿਚਾਰ ਹੈ ਹਲੇ ਜੀ ਹੋਰ ਪੰਡਿਆਂ ਵੱਲ ਜਾਉਣ ਦਾ ਕਿਸੇ ਵਿਚਾਰ ਨਹੀਂ ਸਾਰੀਆਂ ਪਾਰਟੀਆਂ ਅਪਰੋਚ ਕਰ ਰਹੀਆਂ ਨੇ ਵੀ ਸਾਡੇ ਜਾਜੋ ਸਾਡੇ ਚਾਜ ਤੇ ਹੁਣ ਥੋੜਾ ਅਗਲਾ ਸਟੈਪ ਕੀ ਹੋਏਗਾ ਅਗਲਾ ਸਟੈਪ ਕੀ ਹੈ ਜੀ ਅਸੀਂ ਮੇਰੇ ਜਿਹੜੇ ਪਾਰਟੀ ਦੇ ਹੋਰ ਵਰਕਰ ਨੇ ਅਸੀਂ ਸਾਰਾਂ ਰਾਏਵਾ ਸੋਰਾ ਕਰਾਂਗੇ ਵੀ ਕੀ ਕਰਨਾ ਹੈ ਅੱਗੇ ਦਾ ਜੀ ਫਿਰ ਤੁਹਾਨੂੰ ਟਕਸਾਲੀ ਤੁਸੀਂ ਆਦੂ ਨੂੰ ਤੁਹਾਨੂੰ ਜਿਦਾ ਲੈਟਰ ਜਾਰੀ ਕਰਕੇ ਪਾਰਟੀ ਚ ਕੱਢ ਦਿੱਤਾ ਜਾਂਦਾ ਤੇ ਬਾਕੀ ਵਰਕਰਾਂ ਦਾ ਵੀ ਬਾਕੀ ਵਰਕਰਾਂ ਦਾ ਵੀ ਤੁਹਾਨੂੰ ਪਤਾ ਹੀ ਆ ਮਾ ਦੀ ਟਕਸਾਲੀ ਵਰਕਰੀ ਦਾ ਕੋਈ ਪੁੱਛ ਨਹੀਂ ਦੂਜੀਆਂ ਪਾਰਟੀਆਂ ਨੂੰ ਲਿਆ ਕੇ ਕੱਲ ਹੀ ਕਾਂਗਰਸ ਦਰ ਕਿਨਾਰੇ ਹਾਰੇ ਹੋਏ ਉਮੀਦਵਾਰਾਂ ਨੂੰ ਮੂਰੇ ਚੌਧਰੀ ਬਣਾਇਆ ਹੋਇਆ ਜੀ ਜਿੰਨੀ ਮੰਤਰੀ ਸਾਹਿਬ ਦੇ ਜੁੰਡਲੀ ਆ ਸਾਰੀ ਕੋਈ ਇਕਾਲੀ ਆ ਕੋਈ ਬੀਜੇਪੀ ਆ ਕੋਈ ਕਾਂਗਰਸ ਵਾਲਾ ਕੁਈ ਟਕਸਾਲੀ ਵਰਕਰ ਦੇਖੇ ਟਕਸਾਲੀ ਵਰਕਰ ਤਾਂ ਸਾਰੇ ਇਹਨਾਂ ਨੇ ਘਰਾਂ ਨੂੰ ਤੋੜਤੇ ਜੇਕਰ ਸਰ ਤੁਹਾਡੇ ਵਰਗੇ ਸੀਨੀਅਰ ਆਗੂ ਦੇ ਨਾਲ ਇਹ ਵਰਤਾਰਾ ਹੋ ਸਕਦਾ ਹੈ ਤਾਂ ਜਿਹੜੇ ਹਾਸ਼ੀਏ ਦੇ ਧਰਤਲ ਦੇ ਉੱਤੇ ਬਹੁਤ ਕੰਮ ਕਰਦੇ ਨੇ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਨੂੰ ਇਸ ਮਕਾਮ ਤੇ ਪੰਚਾਇਤਾ ਉਹਨਾਂ ਦਾ ਫਿਰ ਕੀ ਫਿਊਚਰ ਹੈ ਉਹ ਵੀ ਦੇਖ ਲੋ ਜੀ ਤੁਸੀਂ ਜਦੋਂ ਹੁਣ ਸਾਡੇ ਵਰਗੇ ਪੁਰਾਣੇ ਟਕਸਾਲੀ ਵਰਕਰਾਂ ਦਾ ਇਹ ਹਾਲ ਹੈ ਉਹਨਾਂ ਦੇ ਵੀ ਇਹੀ ਹਾਲ ਕਰਨਾ ਇਹਨਾਂ ਨੇ ਉਹ ਵੀ ਤਾਂ ਜੀ ਟਿੱਕੇ ਸਾਈਡ ਤੇ ਹੀ ਕਰੇ ਹੋਏ ਨੇ ਕਿਸੇ ਦੀ ਕੋਈ ਪੁੱਛ ਨਹੀਂ ਜੇ ਕਦੇ ਕੋਈ ਰੈਲੀ ਦੀਆਂ ਬੱਸਾਂ ਭਰਨੀਆਂ ਨੇ ਤਾਂ ਉਹ ਟਕਸਾਲੀ ਵਰਕਰਾਂ ਦੀਆਂ ਫਿਰ ਮਿੰਨਤਾਂ ਕਰਦੇ ਨੇ ਫੋਨ ਕਰਕੇ ਵੀ ਬੱਸਾਂ ਭ ਜਿਹੜੇ ਇਹਨਾਂ ਦੇ ਨਾਲ ਆਕਾਲੀ ਬੀਜੇਪੀ ਵਾਲੇ ਨੇ ਉਹ ਤਾਂ ਇੱਕ ਬੱਸ ਨਹੀਂ ਭਰ ਸਕਦੇ ਜੀ ਤੇ ਤੁਸੀਂ ਕਦੇ ਇਸ ਬਾਰੇ ਪਾਰਟੀ ਹਾਈ ਕਮਾਂਡ ਨੂੰ ਕਿਸੇ ਨੂੰ ਦੱਸਿਆ ਹਾਂਜੀ ਹਾਈ ਕਮਾਂਡ ਦੀ ਜਦੋਂ ਵੀ ਕੋਈ ਸਾਡਾ ਅਜ਼ਰ ਬਰਾਉਂਦਾ ਅਸੀਂ ਉਹਨਾਂ ਨਾਲ ਮੀਟਿੰਗ ਕਰਦੇ ਆ ਜਾਂ ਇੱਥੇ ਪਾਰਟੀ ਦਾ ਦਫ਼ਤਰ ਕਰੀਏ ਜਾਂ ਲੁਧਿਆਣੇ ਹੁੰਦੀ ਆ ਸਰਕਟਾਊਚ ਅਸੀਂ ਉੱਥੇ ਬਸੇਰੇ ਪੱਖ ਰੱਖਦੇ ਆ ਉਹ ਡੀਮੋਟੀਵੇਟ ਹੋਏ ਕਰ ਦਿੰਦੇ ਨੇ ਜੀ ਅੱਗੇ ਨੂੰ ਐ ਕਰਾਂਗੇ ਐ ਕਰਾਂਗੇ ਜੀ ਹੁਣ ਤੁਹਾਡਾ ਅਗਲਾ ਸਟੱਪ ਕੀ ਹੋਏਗਾ ਅਗਲਾ ਸਟੈਪ ਤਾਂ ਜੀ ਹੁਣ ਅਸੀਂ ਆਪਣੇ ਵਰਕਰ ਨੇ ਜਿਹੜੇ ਨਾਲ ਜੁੜੇ ਹੋਏ ਨੇ ਟਖਾਲੀ ਅਸੀਂ ਕੋਈ ਸਲਾਹ ਮਸ਼ਵਰਾ ਕਰਕੇ ਕਰਾਂਗੇ ਜੀ ਅਗਲਾ ਸਟੈਪ ਚੱਕਾਂਗੇ ਉਸ ਹਿਸਾਬ ਨਾਲ ਕੀ ਉਹ 2 ਦਿਨ ਦਾ ਸਮਾਂ ਪੂਰਾ ਹੋ ਗਿਆ ਜਿਹੜਾ ਤੁਹਾਨੂੰ ਮੰਗਿਆ ਗਿਆ ਸੀ ਉਹ ਤਾਂ ਜੀ 2 ਦਿਨ ਦਾ ਸਮਾਂ ਤਾਂ ਮੈਨੂੰ ਅੱਜ ਵੀ ਫੋਨ ਆਇਆ ਜੀ ਕੱਲ੍ਹ ਵੀ ਆਇਆ ਵੀ ਤੁਹਾਨੂੰ ਮਿਲਣਾ ਮਿਲਣਾ ਮੈਂ ਵੀ ਮੈਂ ਤੁਹਾਨੂੰ ਹਲੇ ਨਹੀਂ ਮਿਲ ਸਕਦਾ ਜਾਓਗੇ ਪਾਰਟੀ 'ਚ ਪਾਰਟੀ 'ਚ ਦੇਖੋ ਜੀ ਦੁਬਾਰਾ ਜਾਣ ਦਾ ਹਲਤ ਕਰਦਾ ਕੋਈ ਵਿਚਾਰ ਨਹੀਂ ਹੈਗਾ ਪਾਰਟੀ ਦਾ ਦੇਖੋ ਜੀ ਜਿਹੜੇ ਦਰਕਨਾਰ ਅਕਾਲੀ ਦਲ ਦੇ ਭਾਜਪੀ ਦੇ ਕਾਂਗਰਸ ਦੇ ਲੀਡਰ ਨੇ ਉਹ ਸਾਰੀ ਕਮੇਟੀ ਚਲਾ ਰਹੇ ਨੇ ਮਿਊਸਪਲ ਉਹ ਸਾਰੇ ਵੀਡੀਓ ਦਾ ਅਫਤਰ ਚਲਾ ਰਹੇ ਨੇ ਸਾਰੀ ਕਚਹਿਰੀ ਚੱਲ ਰਹੀ ਹੈ ਨਾ ਕਰਾਪਸ਼ਨ ਇੰਨੀ ਵਧੀ ਹੋਈ ਹੈ ਜੀ ਕਰਾਪਸ਼ਨ ਤੋਂ ਬਿਨਾ ਕੋਈ ਕੰਮ ਨਹੀਂ ਹੈਗਾ ਸਾਡੇ ਵਰਗੇ ਟਕਸਾਲੀ ਵਰਕਰਾਂ ਦਾ ਕੋਈ 1 ਰੁਪਿਆ ਦਾ ਦਾਗ ਲਾ ਕੇ ਦਿਖਾਵੇ ਜੀ ਜੇਕਰ ਸਰ ਤੁਹਾਨੂੰ ਡੀਪਲੀ ਇੰਨਾ ਪਤਾ ਹੈ ਵੀ ਇੰਨਾ ਕੁਝ ਕਰਾਪਸ਼ਨ ਹੋ ਰਿਹਾ ਹੈ ਤਾਂ ਤੁਸੀਂ ਪਹਿਲਾਂ ਇਹਦੇ ਬਾਰੇ ਆਵਾਜ਼ ਕਿਉਂ ਨਹੀਂ ਚੱਕੀ ਅਸੀਂ ਜੀ ਪਾਰਟੀ ਦਾ ਸੱਚੇ ਚ ਪਾਈਦੀ ਅਸੀਂ ਪਾਰਟੀ ਦੀ ਬਦਨਾਮੀ ਕਰਕੇ ਅਸੀਂ ਆਪਣਾ ਮੂੰਹ ਬੰਦੇ ਰੱਖੇ ਜੀ ਸਾਡੇ ਕੋਲ ਤਾਂ ਹੀ ਪਾਰਟੀ ਦੇ ਪੂਰੇ ਨੇ ਪਹਿਲਾਂ ਪਾਰਟੀ ਦੇ ਜਿਹੜੇ ਉਹਨਾਂ ਦੇ ਸੀਨੀਅਰ ਲੀਡਰ ਬਣਾਏ ਹੋਣੇ ਚੌਧਰੀ ਦੁਨੀਆ ਪਾਰਟੀ ਦੇ ਅਫਸਰਾਂ ਤੋਂ ਪੈਸੇ ਲੈ ਜਾਂਦਾ ਜਾਂ ਪਤਾ ਲੱਗ ਜਾਂਦਾ ਫਿਰ ਅਫਸਰਾਂ ਨੂੰ ਪੈਸੇ ਮੋੜ ਕੇ ਜਾਂਦੇ ਨੇ ਫੇਕ ਅਫਸਰ ਨੂੰ ਐ ਵੀ ਕਹਦੇ ਕਿ ਗਰਜੀਤ ਗਿੱਲ ਨੂੰ ਨਾ ਪਤਾ ਲੱਗ ਜਵੇ ਜੀ ਉਹ ਅਫਸਰ ਕਾਹਨੂੰ ਗਰਜੀਤ ਗਿੱਲ ਨੂੰ ਦਾ ਪਤਾ ਫਿਰ ਸਰ ਇੰਨੀ ਮਾਨਸਿਕ ਪਰੇਸ਼ਾਨੀ ਦੇ ਵਿੱਚ ਇਸ ਪਾਰਟੀ 'ਚ ਕੰਮ ਕਰਨਾ ਕਿਵੇਂ ਰਿਲਾਈਏਬਲ ਹੋ ਸਕਦਾ ਮਹਾਰਾ ਜੀ ਅਸੀਂ 2012 ਤੋਂ ਪਾਰਟੀ ਨਾਲ ਚੱਲੇ ਹੋਇਆ ਅਸੀਂ ਤਾਂ ਕਹਿੰਦੇ ਵੀ ਜੇ ਅਸੀਂ ਹੋਰ ਪਾਰਟੀ ਜਾਣਗੇ ਆਲਾ ਸਾਨੂੰ ਦਲ ਬਦਲੂ ਕਹੂਗਾ ਜੀ ਅਸੀਂ ਤਾਂ ਪਾਰਟੀ ਦੀ ਬਦਨਾਮੀ ਦੇ ਡਰੋਂ ਅਸੀਂ ਤਾਂ ਫਿਰ ਵੀ ਵਰਕਰ ਟਕਸਾਲੀ ਵਰਕਰ ਬਣ ਕੇ ਇਹਨਾਂ ਦੇ ਨਾਲ ਚੱਲੇ ਹੋਏ ਆਂ ਜਿੱਥੇ ਸਾਡੀ ਇਹਨਾਂ ਦੀ ਡਿਊਟੀ ਲਈ ਅਸੀਂ ਨਿਭਾਈ ਹੈ ਜੀ ਉੱਥੇ ਪਰ ਜਿੰਨਾਂ ਸਾਹਿਬ ਇੱਕ ਕਰ ਲਈ ਦੀ ਜੇਕਰ ਤੁਸੀਂ ਕਹਿੰਦੇ ਹੋ ਕਿ ਅੰਦਰ ਖਾਤੇ ਇੰਨਾ ਕੁਝ ਗਲਤ ਹੋ ਰਿਹਾ ਤਾਂ ਜੇਕਰ ਸਹੀ ਕਰਨ ਦੇ ਲਈ ਤੁਸੀਂ ਲੋਕਾਂ ਨੇ ਆਮ ਆਪ ਦੀ ਪਾਰਟੀ ਜੀ ਦੇ ਵਿੱਚ ਕਲਪਦਾ ਸਮਨ ਨੂੰ ਟਕਸਾਲੀ ਆਪੂ ਬਣੇ ਤਾਂ ਸਾਨੂੰ ਉਹਦੇ ਪਹਿਲਾਂ ਹੀ ਉਹਨੀਆਂ ਆਵਾਜ਼ ਉਠਾਈ ਆ ਅਵਾਜ਼ ਜੀ ਜਿਹੜਾ ਟਕਸਾਲੀ ਵਰਕਰ ਹੈ ਆਵਾਜ਼ ਬਠਾਈ ਹੈ ਜੀ ਉਹਨਾਂ ਦੇ ਪਹਿਲਾਂ ਪਰਚੇ ਦੇਤੇ ਜੀ ਇਹਨਾਂ ਨੇ ਫੇ ਪਰਚੇ ਦੇ ਕੇ ਉਹਨਾਂ ਦੀਆਂ ਮੰਤਾਂ ਵੀ ਕਰੀਆਂ ਜੀ ਫੇ ਉਹਨਾਂ ਦੇ ਘਰ ਘਰੇ ਜਾ ਕੇ ਬੇਨਤੀ ਕਰਕੇ ਲੋਕ ਸਭਾ ਦੀਆਂ ਵੋਟਾਂ ਦੇ ਨਾਲ ਵੀ ਤੋਰ ਫਿਰ ਜਿਆ ਪਾਰਟੀ ਦਾ ਸੀਨੀਅਰ ਆ ਗੂ ਗਰੇਵਾਲ ਵਰਗੇ ਵੀ ਉਹਨਾਂ ਨੇ ਘਸਾਤੇ ਉਹ ਵੀ ਘਰੇ ਬਹਿ ਗਏ ਹੁਣ ਉਹਨਾਂ ਨੇ ਮਜਬੂਰੀ ਚ ਦਾ ਕਿਸੇ ਪਾਰਟੀ ਜਾਣਾ ਹੀ ਸੀ ਜੀ ਤੇ ਹੁਣ ਜਿਵੇਂ ਤੁਸੀਂ ਕਹਿੰਦੇ ਹੋ ਵੀ ਜਿਨ੍ਹਾਂ ਨੇ ਤੁਹਾਨੂੰ ਲੈਟਰ ਦੇ ਕੇ ਬਾਹਰ ਕੱਢਿਆ ਪਾਰਟੀ ਚ ਉਹਨਾਂ ਕੋਲ ਕੋਈ ਰਾਈਟ ਨਹੀਂ ਹੈਗਾ ਤੁਹਾਨੂੰ ਪਾਰਟੀ ਚ ਘਟਣ ਦਾ ਤੇ ਫਿਰ ਇਟ ਮੀਨਸ ਕਿ ਥੋੜਾ ਅਹੁਦਾ ਫਰਕ ਰਾਰਾ ਮੇਰਾ ਅਹੁਦਾ ਫਰਕ ਰਾਰਾ ਜੀ ਮੈਨੂੰ ਜ਼ਿਲ੍ਹਾ ਪ੍ਰਧਾਨ ਕੱਢਿਆ ਜੀ ਪਾਰਟੀ ਪ੍ਰਧਾਨ ਕੱਢੇ ਜਦੋਂ ਮੈਨੂੰ ਬਲਾਕ ਪ੍ਰਧਾਨ ਦੀ ਮੇਰੀ ਹਫਤਾ ਪਹਿਲਾਂ ਲਿਸਟ ਆਈਆ ਉਹ ਕਿਹੜਾ ਅਵਤਾਰ ਸਿੰਘ ਦੇ ਸੈਨਾ ਨਾਲ ਆਈ ਆ ਜੀ ਲਿਸਟ ਤੁਸੀਂ ਪਾਰਟੀ ਦੇ ਉੱਤੇਦਾਰ ਹੈਗੇ ਉਹਦੇ ਤੁਸੀਂ ਪਾਰਟੀ ਹਾਈ ਕਮਾਂਡ ਨੂੰ ਚਿੱਠੀ ਲਿਖੀ ਹੈ ਇਸ ਬਾਰੇ ਉਹਦੀ ਚਿੱਠੀ ਲਿਖਾਂਗੇ ਜੀ ਮੈਂ ਪਾਰਟੀ ਹਾਈ ਕਮਾਂਡ ਦੇ ਲਿਖਾਂਗੇ ਜੀ ਚਿੱਠੀ ਇੱਕ ਜਿਹੜੀ ਤੁਹਾਡੀ ਫੋਟੋ ਵਾਇਰਲ ਹੋਈ ਸੀ ਉਹ ਕਹਿੰਦੇ ਪ੍ਰਾਂਮੀ ਉਹ ਪਤਾ ਨਹੀਂ ਜੀ ਹੁਣ ਪੁਰਾਣੀ ਆ ਕਿ ਨਵੀਂ ਆ ਜੀ ਮੈਂ ਤਾਂ ਪਤਾ ਨਹੀਂ ਹੈਗਾ ਆਪਾਂ ਤਾਂ ਸੋਸ਼ਲ ਮੀਡੀਆ ਇੰਨਾ ਚਲਾਉਂਦੇ ਨਹੀਂ ਹੈਗੇ ਜੀ ਤੁਸੀਂ ਮੇਰਾ ਚਾਹ ਦੇਖ ਲਓ ਪਾਰਟੀ ਵੀ ਜੀ ਨਹੀਂ ਚਲਾਉਂਦੇ ਆਪਾਂ ਠੀਕ ਬੇਇੱਜ਼ਤੀ ਤਾਂ ਹੋਈ ਹੋ ਜੀ ਦੇਖੋ ਮੈਨੂੰ ਤਾਂ ਲੋਕਾਂ ਦੇ ਫੋਨ ਆਉਣ ਲੱਗੇ ਕਹਿੰਦੇ ਤੈਨੂੰ ਪਾਰਟੀ ਜੋ ਘੜਦਾ ਹੈ ਸ਼ਾਸਨ ਭੰਗ ਕਰਦਾ ਜੀ ਦੱਸੋ ਮੈਂ ਕਿਹੜਾ ਸ਼ਾਸਨ ਭ ਫਲੇ 4 ਦਿਨ ਪਹਿਲਾਂ ਮੈਨੂੰ ਇਹਨਾਂ ਨੇ ਕਿਸੇ ਪਿੰਡ 'ਚ ਭੇਜਿਆ ਜੀ ਕਹਿੰਦੇ ਵੀ ਉਹ ਆਪਣੇ ਬੰਦੇ ਕਿਸੇ ਪਾਰਟੀ ਜਾ ਰਹੇ ਨੇ ਉਹਨਾਂ ਨੂੰ ਮਨਾਓ ਮੈਂ ਉਹਨਾਂ ਕੋਲ ਜਾ ਕੇ ਆ ਜੀ ਮੈਂ ਤਾਂ ਉਹ ਨਹੀਂ ਦੂਜੀ ਪਾਰਟੀ ਸ਼ਾਮ ਲੋਣ ਦਿੱਤੇ ਫਿਰ ਜਿਵੇਂ ਤੁਹਾਡੀ ਫੋਟੋ ਵਾਇਰਲ ਹੋਈ ਹੈ ਇਹਦਾ ਆਮ ਆਵੀ ਪਾਰਟੀ ਦੇ ਜਿਹੜੇ ਆਗੂ ਨੇ ਕਾਂਗਰਸ ਪਾਰਟੀ ਦੇ ਨਾਲ ਫੋਟੋ ਆਮ ਕਚਾਉਂਦੇ ਨੇ ਜਾਂ ਆਮ ਜਾਣਾ ਜਾਣਾ ਪਰਵਾਰੀ ਮੈਂਬਰ ਨੇ ਪਰਿਵਾਰੀ ਖਾ ਜਾਣਾ ਕਿ ਵੀ ਵੀ ਜੀ ਵੀ ਚਾਹੁੰਦੇ ਨੇ ਕਿ ਐਡਾ ਪ੍ਰੋਡਕਸ਼ਨ ਲੈਣਾ ਕੋਈ ਕੀ ਕੀ ਸਮਝਦੇ ਸੀ ਇਹ ਪਤਾ ਗੱਲ ਕੀ ਹੈ ਜਿਹੜੇ ਪਾਰਟੀ ਦੇ ਵਿੱਚ ਕ੍ਰਾਪਸ਼ਨ ਦੇ ਕਰਦੇ ਨੇ ਦੋਏ ਪਾਰਟੀਆਂ ਦੇ ਆਏ ਲੀਡਰ ਚਾਹੇ ਕੋਈ ਚੇਅਰਮੈਨ ਬਣਾਇਆ ਕੁਝ ਬਣਾਇਆ ਉਹ ਜਦੋਂ ਜੀ ਉਹ ਕਿਸੇ ਨਾਲ ਕ੍ਰਾਪਸ਼ਨ ਦੇ ਪੈਸੇ ਲੈਂਦੇ ਨੇ ਸਾਨੂੰ ਲੱਗਦਾ ਪਤਾ ਸੀ ਉਹਨਾਂ ਨੂੰ ਜਦੇ ਜੀ ਪਾਰਟੀ ਚਾਹੇ 10 ਬੰਦੇ ਨੇ ਚਾਹੇ 5 ਨੇ ਅਸੀਂ ਉਹਨਾਂ ਨੂੰ ਮੂੰਹ ਤੇ ਟੋਕਦੇ ਆ ਉਹਨਾਂ ਨੇ ਮੇਰੀ ਆਪਣੀਆਂ ਤਾਂ ਉਹ ਨਾਲ ਪੈਗ ਸਾਂਝਾ ਕਰਦੇ ਨੇ ਕਾਂਗਰਸ ਨਾਲ ਵੀ ਪਿੱਗ ਲਾਉਂਦੇ ਨੇ ਅਕਾਲੀ ਦਲ ਨਾਲ ਵੀ ਤੁਹਾਨੂੰ ਫੋਟੋ ਦਿਖਾ ਉਹਨਾਂ ਦੀ ਪਤਾ ਦਿਖਾ ਦਾਂਗੇ ਜੀ ਪਰ ਸਾਡੇ ਤੇ ਉਹਨਾਂ ਨੂੰ ਐ ਵੀ ਇਹ ਟਕਸਾਲੀ ਵਰਕਰ ਨੂੰ ਪਰੇ ਘਟੋ ਜੇ ਕੱਲ ਨੂੰ ਅਸੀਂ ਕੋਈ ਚੋਰੀ ਠੱਗੀ ਲਾਉਂਦੇ ਆ ਵੀ ਸਾਨੂੰ ਕੋਈ ਪਾਰਟੀ ਚ ਬੋਲਣ ਵਾਲਾ ਨਹੀਂ ਹੁਣ ਪਿੱਛੇ ਜਦੋਂ ਲਖਮਣ ਸਿੰਘ ਗੱਲੇਵਾਲ ਪਾਰਟੀ ਜੋ ਕੱਢੇ ਨੇ ਮੰਤਰੀ ਸਾਹਿਬ ਖੰਨੇ ਕਿਸੇ ਨੂੰ ਨਹੀਂ ਦਿੱਤੀ ਮਿਲਦੇ ਜੇ ਅਸੀਂ ਚੰਡੀਗੜ੍ਹ ਵੀ ਜਾਂਦੇ ਤੇ ਉੱਥੇ ਵੀ ਨਹੀਂ ਦਿੱਤੀ ਮਿਲਦੇ ਜਦੋਂ ਲਖਮਣ ਸਿੰਘ ਗੱਲ ਕਰਤੇ ਜਿਹਨਾਂ ਨੇ ਦੂਏ ਦਿਨੇ ਮੀਟਿੰਗ ਰੱਖ ਲਈ ਜੀ ਪਾਰਟੀ ਦਫ਼ਤਰ 100 ਬੰਦੇ ਦੀ ਮੀਟਿੰਗ ਜੀ ਕਿਸੇ ਚ ਜ਼ਰੂਰਤ ਨਹੀਂ ਪਈ ਵੀ ਉੱਠ ਕੇ ਬੋ ਭਾਈ ਤੁਸੀਂ ਟਕਸਾਲੀ ਵਰਕਰਾਂ ਨੇ ਜਾਣਾ ਹੀ ਆ ਤੁਸੀਂ ਦਲਬਦੂਆਂ ਦਾ ਸਿਰਾਂ ਤੇ ਲਿਆ ਕੇ ਬਿਠਾਉਨੇ ਹੋ ਜਿਹੜੇ ਦਲਬਦੂ ਸਿਰਾਂ ਤੇ ਬਿਠਾਉਂਦੇ ਨੇ ਜਣਾ 2027 'ਚ ਸਾਰਿਆਂ ਨੇ ਭੱਜ ਜਾਣਾ ਸੀ ਉਹ ਤਾਂ ਮਲਾਈ ਖਾਣ ਆਏ ਨੇ ਪਹਿਲਾਂ ਨੇ ਅਕਾਲੀ ਦਲ ਲੁੱਟ ਲਿਆ ਕਾਂਗਰਸ ਲੁੱਟ ਲਈ ਕੋਈ ਪਾਰਟੀ ਛੱਡੀ ਹੈ ਨਾ ਦਲਬਦੂਆਂ ਨੂੰ ਦੱਸੋ ਜੀ ਕਿਤੇ ਇਸੇ ਚੀਜ਼ ਦਾ ਕਾਮਯਾਬੀ ਤਾਂ ਨਹੀਂ ਹੋਕਤਣਾ ਪਿਆ ਮੈਨੂੰ ਇਹ ਸੀਜ਼ ਦਾ ਖੋਜ ਅੱਜ ਆ ਪਗੁਣਾ ਪਿਆ ਜੀ ਮੈਂ ਸੱਚ ਬੋਲਦਾ ਸੱਚ ਬੋਲਿਆ ਹੁਣ ਤੱਕਰ ਜਿੱਥੇ ਵੀ ਅਕਾਲੀਆਂ ਨੇ ਅਕਾਲੀ ਦਲ 'ਚ ਵਾਪਸ ਚਲੇ ਜਾਣਾ ਕਾਂਗਰਸ ਨੇ ਕਾਂਗਰਸ ਹੁਣ ਬਾੜਬੰਦੀ ਹੋ ਰਹੀ ਹੈ ਸ਼ਹਿਰ ਦੀ ਇਹ ਜਿਹੜਾ ਇਹਨਾਂ ਦੇ ਵਾਰਡ ਬੰਦੀ ਦਾ ਇੰਚਾਰਜ ਲਾਇਆ ਨੇ ਦਲ ਬਦਲੂ بڑے ਧਨਾੜ ਲੀਡਰ ਜਿਹੜਾ ਕਹਿੰਦਾ ਮੈਂ ਮਿਊਸਪਲ ਕਮੇਟੀ ਦਾ ਪ੍ਰਧਾਨ ਬਣਨਾ ਉਹ ਭਾਜੀਪੀ ਵਾਲਾ ਨਾ ਵੀ ਜਾ ਕੇ ਮੀਟਿੰਗਾਂ ਕਰਦਾ ਤੇ ਕਾਂਗਰਸੀਆਂ ਨਾਲ ਵੀ ਮੀਟਿੰਗਾਂ ਕਰਦਾ ਅਕਾਲੀ ਦਲ ਵਾਲਾ ਨਾਲ ਵੀ ਮੀਟਿੰਗਾਂ ਕਰਦਾ ਕਿਉਂਕਿ ਉਹਨਾਂ ਨੂੰ ਪੈਸੇ ਲੈਣਗੇ ਬਾੜ ਬਣਾਉਣਗੇ ਉਹਨਾਂ ਦਾ ਜੀ ਹੁਣ ਇਹਨਾਂ ਨੇ ਖੰਨੇ ਦੇ ਵਿੱਚ ਮੈਨੇਜਮੈਂਟ ਦੀਆਂ ਚੋਣਾਂ ਹੋਈਆਂ ਨਹੀਂ ਇਹ ਅਸ ਕਾਲਜਾਂ ਦੀਆਂ ਉਸ ਟਾਈਮ ਮੈਂ ਯੂਐਸਏ 'ਚ ਸੀ ਮੈਨੂੰ ਉਰੋਂ ਫੋਨ ਜਾਂਦੇ ਰਹੇ ਨੇ ਸਾਰਾ ਕੁਝ ਜਾਂਦਾ ਰਿਹਾ ਠੀਕ ਹੈ ਉਦੋਂ ਇਹਨਾਂ ਨੇ ਮંત્રી ਸਾਹਿਬ ਆਪ ਕਾਂਗਰਸੀਆਂ ਦੇ ਘਰੇ ਗਏ ਨੇ, ਭਾਜਪਾ ਵਾਲਿਆਂ ਦੇ ਘਰੇ ਗਏ ਨੇ। ਵੀ ਸਾਡੇ ਬੰਦੇ ਨੂੰ ਵੋਟਾਂ ਪਵਾ ਦਿਓ। ਵੀ ਫਿਰ ਮੈਨੂੰ ਇੱਕ ਪਾਰਟੀ ਦੇ ਮੈਂ ਇਹਨਾਂ ਦੇ ਬੰਦੇ ਨੂੰ ਉਹਦੇ ਘਰ ਦਾ ਮੈਨੂੰ ਫੋਨ ਆਇਆ ਵੀ ਗੁਰਜੀਤ ਸਿੰਘ ਜੀ ਜਿਹੜੇ ਤੁਹਾਡੇ ਛੋਟਾ ਖੰਨੇ 'ਚ ਵੋਟਾਂ ਨੇ ਵੀ ਆਪਣੇ ਪਿੰਨਲ ਨੂੰ ਪਵਾਓ। ਮੈਂ ਜੀ ਤੁਸੀਂ ਆਇਆ ਦੱਸੋ ਵੀ ਤੁਸੀਂ ਕ੍ਰਿਸ਼ਨਨਗਰ 'ਚ ਕਾਂਗਰਸੀਆਂ ਦੇ ਘਰੇ ਕੀ ਕਰਨ ਗਏ ਸੀ? ਉਹ ਮੈਨੂੰ ਲੀਡਰ ਕਹਿੰਦਾ ਉਹ ਵੀ ਦਲ ਬਦਲੂ ਲੀਡਰ ਸੀ। ਉਹ ਕਹਿੰਦਾ ਵੀ ਮੰਤਰੀ ਸਾਹਿਬ ਤਾਂ ਕਾਂਗਰਸੀਆਂ ਦੇ ਘਰੇ ਜਾਂਦੇ ਨੇ ਇਹਨਾਂ ਦਾ ਭਾਈ ਮਨਜੀਤ ਸੌਂਦ ਖੜਾ ਉਹ ਜਿੱਤ ਜਿਵੇ। ਪਰੇ ਕਾਂਗਰਸੀ ਅਕਾਲੀ ਦਲਾਂ ਦੇ ਘਰੇ ਵੀ ਚਲੇ ਗਏ ਨਾ ਤਾਂ ਭਾਈ ਮਨਜੀਤ ਸਿੰਘ ਸੌਂਦ ਫੇਰ ਹਟ ਗਿਆ ਹਾਰ ਗਿਆ ਵੋਟਾਂ ਮੈਨੇਜਮੈਂਟ ਤੋਂ ਜੀ ਕੀ ਤੁਹਾਨੂੰ ਨਹੀਂ ਲੱਗਦਾ ਜੀ ਜਿਹੜੇ ਦਲ ਬਦਲੂ ਨੇ ਆਵਾਦੀ ਪਾਰਟੀ ਜਾ ਕੇ ਆਵਾਦੀ ਪਾਰਟੀ ਦੀ ਸਾਖ ਖਰਾਬ ਕੀਤੀ ਗਈ ਹੈ ਦਲ ਬਦਲੂ ਦੇਖੋ ਜੀ ਜਿਹੜੇ ਆਏ ਨੇ ਦੂਜੀ ਪਾਰਟੀਆਂ ਜੋ ਇਹਨਾਂ ਨੇ ਸਾਡੇ ਟਕਸਾਲੀ ਵਰਕਰ ਸਾਰੇ ਕਰਤੇ ਪਰੇ ਮੰਤਰੀ ਸਾਹਿਬ ਨੇ ਦਲ ਬਦਲੂ ਦੇਂਦੇ ਨੇ ਜਿਹੜਾ ਨੂੰ ਪੈਸਾ ਬਣਾ ਕੇ ਮੂਰੇ ਜੀ ਜਦੋਂ 2027 ਦੀ ਵੋਟਾਂ ਆਉਣੀਆਂ ਦਲ ਬਦਲੂ ਨੇ ਆਪਣੀਆਂ ਘਰ ਵਾਪਸੀਆਂ ਕਰ ਲੈਣ ਮੰਤਰੀ ਸਾਹਿਬ ਨਾਲ ਟਕਸਾਲੀ ਵਰਕਰੂ ਸਾਰੇ ਖੁੰਜੇ ਲੱਗ ਗਏ ਜੀ ਮંત્રી ਸਾਹਿਬ ਨਾਲ ਦੇਖ ਲੋ ਜੀ ਦੋ ਚਾਰ ਬੰਦੇ ਹੋਣਗੇ ਸ਼ਹਿਰ ਦੇ ਜਦੋਂ ਪਹਿਲਾਂ ਵੀ ਵੋਟਾਂ ਦੀ ਤੁਸੀਂ ਸਾਰਾ ਕੱਢ ਲੋ ਰਿਕਾਰਡ ਰੇਲਵੇ ਰੋਡ ਤੇ ਅਸੀਂ ਕੰਪੇਨਿੰਗ ਕਰਦੇ ਸੀ ਅੱਜ ਮੈਨੂੰ ਇੱਕ ਦੁਕਾਨਦਾਰ ਨੇ ਦੱਸਦਾ ਕਹਿੰਦਾ ਤੁਸੀਂ ਪੰਜ ਬੰਦੇ ਦੀ ਜਦੋਂ ਮੰਤਰੀ ਸਾਹਿਬ ਨਾਲ ਮਾ ਜੀ ਫਿਰ ਮੈਂ ਉਹ ਦੁਕਾਨਦਾਰ ਨੂੰ ਕਹਿੰਦਾ ਮਾ ਜੀ ਦੱਸੋ ਮੇਰੇ ਤੇ ਕੋਈ 1 ਰੁਪਈਆ ਦਾ ਫਲੇਮ ਹੈਗਾ ਇੱਕ ਮੈਨੂੰ ਸਰਕਾਰੀ ਅਫਸਰ ਮਿਲਿਆ ਜੀ ਚਲੋ ਆਪਣਾ ਜ਼ਿੰਮੇਦਾਰ ਭਾਈ ਆ ਕਹਿੰਦਾ ਜੀ ਪ੍ਰਧਾਨ ਜੀ ਮੇਰੇ ਤੋਂ 1 ਮਹੀਨੇ ਚ ਲੱਖ ਰੁਪਈਆ ਲੈ ਗਏ ਕਦੇ ਕੋਈ ਆ ਜਾਂਦਾ ਦਲ ਬਦਲੂ ਕਦੇ ਕੋਈ ਆ ਜਾਂਦਾ ਕਹਿੰਦਾ ਮੈਂ ਤਾਂ ਤਨਖਾਹ ਵੀ ਲੱਖ ਰੁਪਈਆ ਕ ਆ ਤਾਂ ਇਹਨਾਂ ਨੇ ਹਾਲ ਕਰਿਆ ਪਿਆ ਜੀ ਦਲ ਬਦਲੂਆਂ ਨੇ ਮੰਤਰੀ ਸਾਹਿਬ ਕੋਲ ਖਣੀ ਗੱਲ ਪਹੁੰਚਦੀ ਆਖਰੀ ਨਹੀਂ ਪਹੁੰਚਦੀ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਤੁਸੀਂ ਲਾਸਟ ਵਿੱਚ ਅਸੀਂ ਤਾਂ ਇਹ ਕਹਿੰਦੇ ਜੀ ਦੇਖੋ ਟਕਸਾਲੀ ਵਰਕਰ ਸਾਰੇ ਇਹਨਾਂ ਨੇ ਭਜਾ ਦੇਣੇ ਨੇ ਦਲ ਬਦਲੂਆਂ ਨੇ ਅਕਾਲੀ ਦਲ ਵਾਲਿਆਂ ਨੇ ਅਕਾਲੀ ਦਲ 'ਚ ਵਾਪਸੀ ਕਰ ਲੈਣੀ ਆ ਕਾਂਗਰਸ ਵਾਲਿਆਂ ਨੇ ਕਾਂਗਰਸ 'ਚ ਵਾਪਸੀ ਕਰਨੇ ਇਹਨਾਂ ਦਾ ਸ਼ਾਮ ਦਾ ਆਪ ਇੱਕ ਸਾਂਝਾ ਸਾਰਿਆਂ ਦਾ ਠੀਕ ਹੈ ਜੀ ਇਹ ਅਕਾਲੀ ਵਾਲਿਆਂ ਰ ਕਾਂਗਰਸ ਬਿਨੈ ਦਲ ਬਦਲੂ ਨੇ ਬੀਜੇਪੀ ਵਾਲੇ ਮੰਤਰੀ ਦੇ ਦਲੇ ਟੋਲੀ ਕੋਈ ਓਐਸਡੀ ਬਣਾਇਆ ਕੋਈ ਕੁਸ ਬਣਾਇਆ ਹੋਇਆ ਕੋਈ ਕਮੇਟੀ ਇੰਚਾਰਜ ਬਣਾਇਆ ਦੋ ਜਣੇ ਵੀਡੀਓ ਦਾਫਤਰ ਸੰਭਾਲਿਆ ਹੋਇਆ ਵੀਡੀਓ ਦਾਫਤਰ ਵਾਲੇ ਉਹ ਵੀਡੀਓ ਦਾਫਤਰ ਵਾਲੇ ਫਿਰ ਸਰਪੰਚਾਂ ਨੂੰ ਫੋਨ ਕਰਦੇ ਨੇ ਜੀ ਇੱਟ ਲੈਣੀ ਜੀ ਪੈਲ ਤੋਂ ਪੈਲ ਕੋਈ ਗੋਗਾ ਕਾਂਗਰਸ ਦਾ ਪ੍ਰਧਾਨ ਹੈ ਜੀ ਉਹਦੀ ਫੈਕਟਰੀ ਤੋਂ ਉੱਥੋਂ ਕਮਿਸ਼ਨ ਆਉਂਦਾ ਜੀ ਜਿਹੜੇ ਉਹ ਦੋ ਬੰਦੇ ਬਿਠਾਏ ਹੋਏ ਨੇ ਠੀਕ ਹੈ ਜੀ ਇਹਨਾਂ ਨੇ ਪਾਰਟੀ ਖਤਮ ਕਰ ਦੇਣੀ ਹੈ ਜੀ 27 ਦੇ ਵਿੱਚ ਇਹਨਾਂ ਨੇ ਪਾਰਟੀ ਦਾ ਐਂਡ ਕਰ ਦੇਣਾ ਮੈਂ ਤਾਂ ਭਗਵੰਤ ਮਾਨ ਤੇ ਸ੍ਰੀ ਕੰਜਰੀਵਾਲ ਸਾਹਿਬ ਨੂੰ ਇਹੀ ਕਹਿਣਾ ਜੀ ਤੁਸੀਂ ਟਕਸਾਲੀ ਵਰਕਰਾਂ ਨੂੰ ਸੁਣੋ ਇਹਨੇ ਮੰਤਰੀਆਂ ਦੇ আর ਐਮ ਐਲ ਏ ਦੇ ਨਿਗ੍ਹਾ ਰੱਖੋ ਤਾ ਤੁਸੀਂ 2027 ਚ ਜਿੱਤਾਂਗੇ ਉਹ ਨਹੀਂ ਦਲ ਬਦਲੂਗਾ ਤੁਹਾਨੂੰ ਆਪਣੀਆਂ ਘਰ ਵਾਪਸੀਆਂ ਕਰ ਜਣੇ ਥੋੜੇ ਮੰਤਰੀ ਜਿਵੇਂ ਪਹਿਲਾਂ 22 ਚ ਫਿਰ ਦੀ 2 2 4 4 ਜਾਣੇ ਲੋਕਾਂ ਦੀ ਮਿੰਤਾਂ ਕਰਦੇ ਸੀ ਇਹਨਾਂ ਨੇ ਉੱਕਣੇ ਰਹਿ ਜਾਣਾ ਜੀ ਬੈਗੁਰਜੀ ਦਾ ਖਾਲਸਾ ਜੀ ਪੈਗੁਰਜੀ ਦਾ ਫਤਿਹ